ਸਾਰਿਆਂ ਨੂੰ Jagdeep diary farm ਤੇ ਬਹੁਤ ਬਹੁਤ welcome ਆ। ਤੇ ਅੱਜ ਅਸੀਂ ਫੇਰ ਫਾਰਮ ਤੇ ਪਹੁੰਚ ਚੁੱਕੇ ਆ ਤੇ ਆਪਾਂ ਗਾਵਾਂ ਦੀ ਗੱਡੀ ਲੱਗੇ ਆ ਲੋਡ ਕਰਨ। ਤੇ ਸਾਡੇ ਬਾਈ ਨੇ ਜਿਹੜੀਆਂ ਗਾਵਾਂ ਲਈਆਂ, ਉਹਨਾਂ ਨਾਲ ਕਰਦੇ ਆ ਗੱਲਬਾਤ। ਤੇ ਦੇਬੂ ਵੀਰ ਆ ਜਿਹਨੇ ਗਾਵਾਂ ਲਈਆਂ ਨੇ, ਤੇ ਮਿਲਾਉਂਦੇ ਆ ਤੁਹਾਡੇ ਨਾਲ, ਕਰਦੇ ਆ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਵੀਰ ਜੀ।
ਹੋਰ ਸੁਣਾਓ?
ਬਸ।
ਠੀਕ ਠਾਕ ਜੋ?
ਵਧੀਆ ਵਧੀਆ ਵੀਰ।
ਤੇ ਕਿੰਨੀਆਂ ਗਾਵਾਂ ਲੈ ਲਈਆਂ ਫਿਰ?
ਵੀਰ ਹੋਣਾਂ ਕੋਲੋਂ ਆਪਾਂ ਲਈਆਂ 10 ਗਾਵਾਂ।
10 ਗਾਵਾਂ।
ਹਾਂਜੀ ਹਾਂਜੀ।
ਤੇ ਗੱਡੀ ਆ ਚੁੱਕੀ ਆ?
ਗੱਡੀ ਆ ਚੁੱਕੀ ਆ ਜੀ, ਸਾਰਾ ਕੁਝ ਵੰਡ ਤੂੜੀ ਲੱਦਿਆ ਗਿਆ, ਚੋਕਰ ਲੱਦਿਆ ਗਿਆ। ਬਿਲਕੁਲ ਰੈਡੀ ਆ, ਬਸ 15-20 ਮਿੰਟਾਂ ਤੱਕ ਆਪਾਂ ਲੱਦ ਲੈਣੀ ਆ।
ਤੇ ਕਿਹੜੇ ਫਾਰਮ <coughs> ਜਾਂਦੀਆਂ ਨੇ ਗਾਵਾਂ ਆਪਣੀਆਂ?
ਇਹ ਆਪਣੀਆਂ ਜਾਂਦੀਆਂ ਜੀ ਅਹਿਮਦਾਬਾਦ ਦੇ ਲਾਗੇ ਗੁਜਰਾਤ ਜਾਂਦੀਆਂ।
ਗੁਜਰਾਤ।
ਹਾਂਜੀ ਹਾਂਜੀ।
ਤੇ ਮਤਲਬ ਕਿੱਦਾਂ ਦੀਆਂ, ਮਤਲਬ ਜਿਹੜੀਆਂ ਆਪਾਂ ਵਹਿੜਾਂ ਲੈਂਦੇ ਆ, ਕਿੰਨੇ ਦੁੱਧ ਜਿਹੜਾ ਕਿੰਨੇ ਪਲੱਸ ਤੋਂ ਕਿੰਨੇ ਤੱਕ ਲੈਂਦੇ ਆ?
ਇਹ ਵੀਰ ਜੀ ਜਿਹੜੀਆਂ ਗਾਵਾਂ ਨਾ ਆਪਣੀਆਂ 10 ਤੋਂ ਪਲੱਸ ਪਲੱਸ ਹੀ ਦੁੱਧ ਦੇਣਗੀਆਂ, ਜਿਹੜੀਆਂ ਗਾਵਾਂ ਆਪਾਂ ਲਈਆਂ ਆ।
ਅੱਛਾ ਜੀ।
ਹਾਂਜੀ, ਤੇ ਸਾਰੀਆਂ ਤਕਰੀਬਨ ਮੈਂ ਤੇ ਗੱਭਣਾਂ ਲਈਆਂ, ਇੱਕ ਵੱਛੀ ਰਾਤ ਸੂ ਪਈ ਆ।
ਸੂ ਪਈ ਆ।
ਹਾਂਜੀ, ਮਾਲ ਜ਼ਿਆਦਾਤਰ ਮੈਂ ਗੱਭਣ ਹੀ ਲੈਂਦਾ ਆ। ਚਲ ਇੱਕ ਅੱਧੀ ਲੋਡ ਕਰਦਿਆਂ ਕਰਦਿਆਂ ਸੂ ਵੀ ਪੈਂਦੀ ਕੋਈ।
ਸੂ ਸਕਦੀ ਹੈ।
ਗਰਮੀ ਆ।
ਹਾਂਜੀ ਹਾਂਜੀ।
ਬਾਕੀ ਮਾਲ ਤਾਂ ਜ਼ਿਆਦਾਤਰ ਮਾਲ ਆਪਾਂ ਗੱਭਣ ਹੀ ਲਈਦਾ।
ਹਾਂਜੀ, ਹਾਂਜੀ।
ਗੱਭਣ ਦਾ ਰਾਹ ਦੇ ਵਿੱਚ ਤੁਹਾਨੂੰ ਪਤਾ ਸਫ਼ਰ ਦੇ ਵਿੱਚ ਕਈ ਘੱਟ ਖਾਂਦੀਆਂ।
ਹਾਂਜੀ, ਹਾਂਜੀ।
ਜਾਂ ਕੁਝ ਵੀ ਆ, ਬੱਚੇ ਨਹੀਂ ਸਾਂਭਣੇ ਔਖੇ ਹੁੰਦੇ ਆ।
ਹਾਂਜੀ ਹਾਂਜੀ।
ਬਾਕੀ ਇੱਕ ਮਾਲ ਸਾਰਾ ਸਾਫ ਸੁਥਰਾ ਲਈਦਾ, ਚੰਗੀ ਗਾਂ ਲਈਦੀ ਆ। ਤੇ ਮਤਲਬ ਜਾ ਕੇ ਗਾਹਕ ਨੂੰ ਵੀ ਜੋ ਪਤਾ ਗੱਲ ਕੀ ਭਾਜੀ, ਹਾਂਜੀ। ਗਾਂ ਨੂੰ ਛੋਟੀ ਲੈ ਲਓ, ਵੱਡੀ ਲੈ ਲਓ, ਕਿਰਾਇਆ ਭਾੜਾ ਉਹੀ ਪੈਣਾ।
ਪੈਂਦਾ ਪੈਂਦਾ ਜੀ।
ਹਾਂਜੀ, ਆਪਾਂ ਇਹ ਕਰਕੇ ਮਾਲ ਤੁਹਾਡੇ ਸਾਹਮਣੇ ਵੀਡੀਓ ਦਿਖਾਉਂਦੇ ਤੁਹਾਨੂੰ, ਮਾਲ ਸਾਰਾ ਆਪਾਂ ਸਾਫ ਲਿਆ।
ਬਸ ਜਿਹੜਾ ਜਿਹੜਾ ਮਾਲ ਲਿਆ ਆਪਾਂ ਸਾਰਾ ਸਾਫ ਸੁਥਰਾ।
ਹਾਂਜੀ, ਬਿਲਕੁਲ ਸਾਫ ਸੁਥਰਾ।
ਓਕੇ, ਮਤਲਬ ਇੱਕ ਵਾਰੀ ਦਿਖਾ ਦੇ ਮੇਰਾ ਵੀਰ।
ਹਾਂਜੀ, ਹਾਂਜੀ, ਵਿਖਾਓ।
ਤੇ ਜੇ ਆਪਾਂ ਪਹਿਲੇ ਨੰਬਰ ਤੇ ਦੇਬੂ ਵੀਰ ਗੱਲ ਕਰ ਲਈਏ ਜਿਹੜੀ ਵੱਛੀ ਲਈ ਆ।
ਹਾਂਜੀ ਹਾਂਜੀ।
ਇਹ ਗੱਭਣ ਏ ਵੱਛੀ ਬਾਈ ਜੀ?
ਇਹ ਵੀਰ ਜੀ ਗੱਭਣ ਆ ਵੱਛੀ।
ਅੱਛਾ ਜੀ।
ਹਾਂਜੀ, ਹੁਣ ਵੱਛੀ ਐਤਕੀਂ 6 ਦੰਦ ਹੋਈ ਹੈ, ਵੱਛੀ ਬਾਹਲੀ ਚੰਗੀ ਆ ਜੀ।
ਛੇ ਦੰਦ।
ਹਾਂਜੀ ਹਾਂਜੀ, ਆਹ ਨਾੜ ਨੂੜ ਵੱਛੀ ਦੇ ਵੇਖੋ, ਬਾਹਲੀ ਠੰਡੀ ਧੀਰੀ ਆ ਵੱਛੀ।
ਮਤਲਬ ਜਦੋਂ ਪੂਰੀ ਫੁੱਲ ਤਿਆਰ ਹੋਈ, ਮਤਲਬ ਤੁਰਨਾ ਵੀ ਔਖਾ ਹੋ ਜਾਏਗਾ।
ਹਾਂਜੀ ਹਾਂਜੀ, ਵੱਛੀ ਬਾਹਲੀ ਬ੍ਰਾਂਡ ਆ ਜੀ।
ਬ੍ਰਾਂਡਡ।
ਹਾਂਜੀ ਹਾਂਜੀ, ਵੱਛੀ ਬਾਹਲੀ ਚੰਗੀ ਆ ਜੀ।
ਲਓ ਜੀ, ਵੱਛੀ ਟੌਪ ਕਲਾਸ ਆ ਗਈ ਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਦਿਖਾਈ, ਜਿਹੜੀ ਦੂਜੇ ਨੰਬਰ ਤੇ ਆ ਗਈ ਆਪਾਂ ਜਿਹੜੀ।
ਹਾਂਜੀ, ਕ੍ਰਾਸ ਹੈ, ਸਾਹੀਵਾਲ ਦਾ ਪੱਖ ਰੱਖਦੀ ਆ ਵੱਛੀ, ਆ ਵੀ ਬਾਹਲੀ ਚੰਗੀ ਆ ਜੀ।
ਠੰਡੀ ਠੁੰਡੀ।
ਠੰਡੀ ਬਾਹਲੀ ਆ ਜੀ।
ਲਓ ਜੀ।
ਹਾਂਜੀ, ਇਹ ਅੱਗੇ ਜਾ ਕੇ ਗੁਜਰਾਤ ਦੇ ਵਿੱਚ ਬੱਚਾ ਦਊਗੀ।
ਬੱਚਾ ਦਊ ਜਾ ਕੇ। ਤੇ ਅੱਗੇ ਆ ਗਈ ਬਾਈ ਜੀ।
ਹਾਂਜੀ, ਅੱਗੇ ਆ ਵੀ ਵੱਛੀ ਬਾਹਲੀ ਚੰਗੀ ਆ ਜੀ। ਆ ਵੇਖੋ।
ਇਹ ਵੀ ਗੱਭਣ ਹੈ ਬਾਈ ਜੀ?
ਇਹ ਵੀ ਗੱਭਣ ਆ ਜੀ, ਗੱਭਣ ਆ।
ਲਓ ਜੀ।
ਇਹਨੇ ਪਹਿਲਾਂ ਨੇ ਵੱਛੀ ਨੇ 20-22 ਕਿਲੋ ਦੁੱਧ ਕਢਾਇਆ ਹੈ।
ਅੱਛਾ ਜੀ। ਹਾਂਜੀ। ਪਹਿਲਾਂ ਨੇ।
ਹਾਂਜੀ, ਵੱਛੀ ਐਤਕੀਂ ਇਹ ਵੀ ਬਹੁਤ ਚੰਗੀ ਆ ਜੀ।
ਅੱਛਾ, ਅੱਗੇ ਜਿਹੜੀ ਕਾਬਰੀ ਉਹ ਵੀ ਅੱਗੇ?
ਉਹ ਵੀ ਗੱਭਣ ਆ ਜੀ, ਉਹ ਵੀ ਵੱਛੀ ਬਾਹਲੀ ਚੰਗੀ ਆ ਜੀ।
ਲਓ ਜੀ, ਗੱਭਣ ਮਾਲ ਸਾਰਾ।
ਹਾਂਜੀ, ਗੱਭਣ ਗੱਭਣ।
ਟੌਪ ਕਲਾਸ। ਤੇ ਅੱਗੇ ਆ ਗਈ ਬਾਈ ਜੀ, ਅੱਗੇ ਵੀ ਦਿਖਾ ਦਿਓ।
ਹਾਂਜੀ, ਇਹ ਰਾਤ ਦੀ ਸੂ ਪਈ ਆ ਵੱਛੀ ਲਈ, ਗੱਭਣ ਲਈ ਸੀ, ਹਾਂਜੀ।
ਹਾਂ, ਰਾਤ ਦੀ।
ਜ਼ਿਮੀਂਦਾਰ ਦੇ ਘਰ ਤੋਂ ਲਈ ਓਦਾਂ ਗੱਭਣ।
ਹਾਂਜੀ।
ਚਲੋ ਆ ਕੇ ਲਾਰੇ ਲੂਰੇ ਨਾਲ, ਗੱਡੀ ਦੇ ਲਾਰੇ ਨਾਲ ਸੂ ਪਈ, ਦੁੱਧ ਕੱਢ ਦਿੱਤਾ ਇਹਦਾ ਵੱਛੀ ਦਾ, ਹੁਣ ਲੋਡ ਕਰਨਾ ਨਾ ਮਾਲ।
ਹਾਂਜੀ, ਲੋਡ ਲੱਗੇਗਾ।
ਹਾਂਜੀ ਹਾਂਜੀ, ਫਿਰ ਹੁਣ ਵੱਛੀ ਨੂੰ ਚੁੰਘਾ ਦਿੱਤਾ ਬੱਚਾ।
ਤੇ ਆ ਜਿਹੜੀ ਅੱਗੇ ਇਹ ਗੱਭਣ ਹੈ ਬਾਈ ਜੀ?
ਇਹ ਵੀ ਗੱਭਣ ਆ ਜੀ, ਆ ਵੀ ਗੱਭਣ ਆ ਵੱਛੀ।
ਲਓ ਜੀ।
ਦੋ ਆਈ ਜਾਂਦੀਆਂ ਬਸ, ਉਹ ਆਪਾਂ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਜੇ ਤੇ ਤੁਹਾਡੇ ਵੀਡੀਓ ਦੇ ਬਣਦਿਆਂ ਬਣਦਿਆਂ ਤੱਕ ਆ ਗਈਆਂ, ਉਹ ਦਿਖਾ
ਦਿਖਾ ਲੈਣੇ, ਬਾਹਰ ਦਿਖਾ ਲੈਣੇ। ਹਾਂਜੀ ਹਾਂਜੀ। ਹੋਰ ਬਾਈ ਜੀ?
ਬਹੁਤ ਬਹੁਤ ਵਧੀਆ ਜੀ ਵੀਰ।
ਚਲੋ ਵਧੀਆ ਚਾਹੀਦਾ ਜੀ। ਬਾਕੀ ਇਹ ਵੀ ਮਾਲ ਜਿਹੜਾ ਸਾਫ ਸੁਥਰਾ ਵੀਰ ਲੈਂਦਾ ਵਾ।
ਹਾਂਜੀ ਹਾਂਜੀ।
ਤੇ ਟੌਪ ਕਲਾਸ ਜਿਹੜਾ ਮਹਾਰਾਸ਼ਟਰ ਗੁਜਰਾਤ ਦਾ ਕੰਮ ਕਰਦਾ ਭਰਾ ਸਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਸੰਪਰਕ ਕਰ ਸਕਦੇ ਆ ਵੀਰ ਨਾਲ। ਚਲੋ ਸਾਡੇ ਕੋਲ ਮਾਲ ਜਿਹੜਾ ਮਤਲਬ ਡੇਲੀ ਹੈ, ਮਤਲਬ ਦੂਜੇ ਤੀਜੇ ਦਿਨ ਗੱਡੀ ਇਹਨਾਂ ਦੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਦੂਜੇ ਤੀਜੇ ਦਿਨ ਗੱਡੀ ਇੱਥੋਂ ਲੋਡ ਹੁੰਦੀ ਹੁੰਦੀ ਹੈ।
ਹਾਂਜੀ ਹਾਂਜੀ। ਬਾਕੀ ਆ ਕਿ ਬਹੁਤ ਵਧੀਆ ਜੀ, ਬਹੁਤ ਵਧੀਆ। ਮਾਲ ਸਾਫ ਸੁਥਰਾ ਲਈਦਾ, ਸਾਫ ਸੁਥਰਾ ਜਾਣ ਸਾਰ ਵਿਕ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਲੱਦਣ ਨੂੰ ਤਾਂ ਹਾਰੀ ਸਾਰੀ ਗੁਜਰਾਤ ਮਾਲ ਲੱਦੀ ਜਾਂਦਾ ਕੋਈ।
ਹਾਂਜੀ, ਹਾਂਜੀ।
ਬਾਕੀ ਜੇ ਲੈਵਲ ਦਾ ਕਿਸੇ ਨੂੰ ਪਤਾ ਹੋਵੇ ਨਾ, ਤੇ ਮਾਲ ਵਧੀਆ ਜਾਣ ਸਾਰ ਵਿਕ ਜਾਂਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਨਹੀਂ ਤੇ ਕਈ ਇੱਕ ਗੱਡੀ ਨੂੰ ਮਹੀਨਾ ਮਹੀਨਾ ਲਾ ਦਿੰਦੇ ਆ।
ਸਹੀ ਗੱਲ, ਸਹੀ ਗੱਲ।
ਹਾਂ, ਆਪਾਂ ਦੀ ਹਫ਼ਤੇ ਦੀਆਂ ਤਿੰਨ ਗੱਡੀਆਂ।
ਕਿੰਨੀਆਂ ਗੱਡੀਆਂ ਭਰ ਚੁੱਕੇ ਜੇ ਤੁਸੀਂ?
ਹੁਣ ਭਾਜੀ ਨੌਵੀਂ 10ਵੀਂ ਗੱਡੀ ਚੜ੍ਹ ਗਈ ਆਪਾਂ।
ਨੌਵੀਂ ਗੱਡੀ।
ਹਾਂਜੀ, ਨੌਵੀਂ 10ਵੀਂ ਗੱਡੀ ਚੜ੍ਹ ਗਈ ਆ।
ਮਹੀਨੇ 'ਚ ਮਤਲਬ ਕਿੰਨੀਆਂ ਕੁ ਕਰ ਦਿੰਦੇ ਹੋ?
ਮਹੀਨਾ ਅਜੇ ਹੋਇਆ ਨਹੀਂ ਅੱਜ ਭਾਜੀ, ਅੱਜ ਸਾਨੂੰ 15-16 ਦਿਨ ਹੋ ਗਏ ਅੱਜ।
ਲਓ ਜੀ, ਫਿਰ
ਇੰਨੇ ਕੀ ਹੋਏ ਆ, 16-17 ਦਿਨ ਹੀ ਹੋਏ ਆ।
ਹਾਂਜੀ, 16-17 ਦਿਨ।
ਹਾਂ, ਨੌਵੀਂ 10ਵੀਂ ਗੱਡੀ ਚੜ੍ਹ ਗਈ। ਮਹੀਨੇ ਦੀਆਂ ਜ਼ਿਆਦਾ ਜ਼ਿਆਦਾ ਖੁੱਲੀਆਂ ਡੁੱਲੀਆਂ 15 ਗੱਡੀਆਂ ਤੇ ਚੜ੍ਹ ਹੀ ਜਾਂਦੀਆਂ ਰਹੀਆਂ ਨਾ।
ਲਓ ਜੀ।
ਹਾਂਜੀ, ਹਾਂਜੀ।
ਨਜ਼ਾਰੇ ਫਿਰ ਤੇ।
ਹਾਂਜੀ, ਹਾਂਜੀ।
ਤੇ ਚਲੋ ਬਾਕੀ
ਮਾਲ ਸਾਫ਼ ਲਈਦਾ, ਸਾਫ਼ ਮਾਲ ਭਾਜੀ ਖੜਦਾ ਨਹੀਂ ਉੱਥੇ। ਗੱਲ ਇਹ ਆ, 1000 ਵੱਧ ਵਿਕੇ, 1000 ਘੱਟ ਵਿਕੇ, ਗਾਹਕ ਆ ਕੇ ਖੜੂਗਾ।
ਹਾਂਜੀ, ਹਾਂਜੀ। ਹਾਂ। ਤੇ ਚਲੋ ਫਿਰ ਤੋਰੋ ਮੇਰਾ ਵੀਰ ਗਾਵਾਂ, ਫਿਰ ਗੱਡੀ ਲਾ ਕੇ ਕਰਦੇ ਆ ਕਵਰ।
ਹਾਂਜੀ, ਚਲੋ ਤੋਰ ਕੇ ਦਿਖਾਓ ਵੀਰ ਜੀ।
ਖੋਲੋ ਰਾਮੂ ਜੀ।
ਆਓ ਜੀ।
ਰਾਮੂ ਨਹੀਂ ਲੱਗੀ ਆ ਉੱਥੇ ਤੇ ਲੱਗੇ ਆ ਲੋਡ ਕਰਨ ਤੇ ਨਾਲ ਨਾਲ ਤੁਹਾਡੇ
ਆਜੋ, ਨਾਲ ਦੀ ਨਾਲ ਭਾਜੀ ਤੁਹਾਨੂੰ ਮਾਲ ਲੋਡ ਕਰਕੇ ਵਿਖਾਉਂਦੇ ਕਿੱਦਾਂ ਲੋਡ ਕਰੀਦਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਆਜੋ।
ਬਾਕੀ ਤੇ ਬੱਬੂ ਵੀਰ, ਚਲੋ ਬਾਕੀ ਇਹ ਆ ਚਲੋ ਮਾਲ ਜਿਹੜਾ ਸਾਫ ਸੁਥਰਾ ਸਾਰਾ।
ਹਾਂਜੀ ਵੀਰ ਜੀ, ਮਾਲ ਸਾਫ ਹੀ ਲਈਦਾ ਆਪਾਂ ਸ਼ੁਰੂ ਤੋਂ ਭਾਜੀ, ਤੁਹਾਨੂੰ ਪਤਾ ਕਿ ਮਾਲ ਸਾਫ ਦੀ ਵੈਲਿਊ ਹੈ ਜੀ। ਖਰਚਾ ਤੇ ਤੁਹਾਨੂੰ ਪਹਿਲਾਂ ਵੀ ਮੈਂ ਗੱਲ ਦੱਸੀ ਆ ਕਿ ਖਰਚਾ ਉਹੋ ਹੀ ਪੈਣਾ ਆ।
ਹਾਂਜੀ, ਹਾਂਜੀ।
ਹਾਂਜੀ, ਛੋਟੀ ਲੈ ਲਓ, ਵੱਡੀ ਲੈ ਲਓ, ਖਰਚਾ ਉਹ ਪੈਣਾ। ਸਾਫ ਸੁਥਰੇ ਮਾਲ ਦਾ ਇਹ ਹੁੰਦਾ ਕਿ ਆਪਣਾ ਗਾਹਕ ਜਾਣ ਸਾਰ ਖਲੋਤਾ ਹੁੰਦਾ ਆ।
ਸਹੀ ਗੱਲ, ਸਹੀ ਗੱਲ ਬਾਈ ਜੀ।
ਬਾਕੀ ਜਿਹੜੀ
ਇਹ ਵੱਛੀਆਂ ਅੱਧੀਆਂ ਤੇ ਭਾਜੀ ਆਪਣੀਆਂ ਵੀਡੀਓ ਤੇ ਹੀ ਹੋ ਜਾਂਦੀਆਂ ਨਾ।
ਹਾਂਜੀ, ਹਾਂਜੀ।
ਹਾਂਜੀ, ਇਹ ਕਿ ਗਾਹਕ ਆਪਣੇ ਉਡੀਕ ਕਰਦੇ ਹੁੰਦੇ ਆ ਮੰਗਲਵਾਰ ਨੂੰ।
ਹਾਂਜੀ, ਹਾਂਜੀ।
ਉੱਥੇ ਬਾਜ਼ਾਰ ਦੇ ਵਿੱਚ।
ਸਹੀ ਗੱਲ।
ਕਿ ਮਾਲ ਆਉਣਾ ਜੀ।
ਹਾਂਜੀ, ਹਾਂਜੀ।
ਹਾਂਜੀ।
ਤੇ ਬਾਕੀ ਜਿਹੜੀ ਗੱਲ ਆ,
ਇਹਨੂੰ ਫੜੀ ਜਾਂਦਾ। ਛੱਡ ਦੇ, ਛੱਡ ਦੇ, ਕੁਝ ਨਹੀਂ ਹੁੰਦਾ, ਭੱਜਣੀ ਹੁੰਦੀ ਗਾਂ,
ਟੌਪ ਕਲਾਸ ਆ ਮਾਲ ਸਾਰਾ। ਬੱਚੇ ਗਾੜੀ ਲੋਡ ਕਰਦੇ ਆ।
ਹਾਂਜੀ। ਤੇ ਜਾਂਦੇ ਜਾਂਦੇ ਛੱਡ ਦੇ ਇਹਨੂੰ, ਨਾਸਾ ਛੱਡ ਦੇ ਯਾਰ।
ਜਿਹੜਾ ਬੈੱਡ ਆ, ਇਹ ਜਿਹੜਾ ਅੱਗੇ ਬੱਚਿਆਂ ਵਾਲਾ ਬੈੱਡ ਆ, ਦਿਖਾ ਦੇ ਮੇਰਾ ਵੀਰ ਅੱਗੇ। ਦੇਖੋ ਜੀ, ਬਹੁਤ ਵਧੀਆ ਪ੍ਰਬੰਧ ਹੈ, ਮਤਲਬ ਡਰਾਈਵਰ।
ਬਿਲਕੁਲ ਜੀ ਵੀਰ ਜੀ, 2-2 ਫੁੱਟ ਰੇਤਾ ਪਾਈ ਹੁੰਦੀ ਆ ਥੱਲੇ ਵੀਰ ਜੀ, ਗਾਂ ਬਿਲਕੁਲ ਸੁੱਖਦਾਇਕ ਜਾਂਦੀ ਆ, ਐਡੀ ਗੱਲ ਹੀ ਕੋਈ ਨਹੀਂ।
ਹਾਂਜੀ, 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 ਹਾਂਜੀ।
ਹਾਂਜੀ ਭਾਜੀ, ਬਹੁਤ ਆਰਾਮ ਨਾਲ ਮਾਲ ਜਾਂਦਾ ਜੀ ਆਪਣਾ। ਚੱਲ।
ਸਹੀ ਗੱਲ, ਸਹੀ ਗੱਲ।
ਜਾਂਦੋ ਕਰਮਾਂ ਵਾਲੀਏ, ਚੱਲ।
ਦੇਖੋ ਜੀ।
ਚੱਲ, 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 ਚੱਲ।
ਗਾਵਾਂ
ਕੋਈ ਨਹੀਂ, ਕੋਈ ਨਹੀਂ, ਚੜ੍ਹ ਗਈ ਕੇ, ਚਲੋ।
ਚੱਲ। ਧਿਆਨ ਨਾਲ, ਧਿਆਨ ਨਾਲ ਬਾਈ, ਧਿਆਨ ਨਾਲ, ਧਿਆਨ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ। ਛੱਡ ਦੇ, ਢਿੱਲੀ ਕਰ ਦੇ ਇਹਨੂੰ। ਡਰਾਈਵਰ ਸਾਈਡ ਲਾਈਂ, ਡਰਾਈਵਰ ਸਾਈਡ। ਹਾਂ।
ਆ ਗਾਂ ਇੱਕ ਹੋਰ ਆ ਗਈ ਆ। ਇਹ ਵੀ ਲੱਗੇ ਲਾਉਣ।
ਹੈਪੀ, ਉਹ ਗਾਈ ਲਿਆ ਪੁੱਤ।
Top class.
ਘਰ ਵਾਲੀਆਂ ਗਾਈਆਂ ਲਿਆਓ ਜਾ ਕੇ ਭੱਜ ਕੇ। ਜਾਂ ਝੱਬੂ ਫੜ ਲੈ, ਨਾਲੇ ਇੱਕ ਝੱਬੂ ਫੜ ਲੈ ਭੱਜ ਕੇ। ਉੱਥੇ ਘਰੇ ਘਰੇ ਵੜਿਆ ਨਾ ਚਾਕੂ ਤੇ ਝੱਬੂ।